ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ 15 ਨਵੰਬਰ ਤੋਂ 21 ਨਵੰਬਰ ਤੱਕ, ਯਾਨੀ ਕਿ ਨਵੰਬਰ ਮਹੀਨੇ ਦੇ ਇਹ 7 ਦਿਨ, ਇਹਨਾਂ ਦਿਨਾਂ ਵਿੱਚ ਪੈਸਾ ਆਉਣ ਦੇ ਯੋਗ ਬਣ ਰਹੇ ਹਨ। ਤੁਹਾਡੇ ਲਈ ਖੁਸ਼ੀਆਂ ਘਰ ਦੇ ਵਿੱਚ ਦਸਤਕ ਦੇਣ ਵਾਲੀਆਂ ਹਨ। ਇਹ 7 ਦਿਨ ਤੁਹਾਡੇ ਲਈ ਬਹੁਤ ਹੀ ਵਧੀਆ ਰਹਿਣ ਵਾਲੇ ਹਨ। ਜੀ ਹਾਂ ਦੋਸਤੋ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 15 ਨਵੰਬਰ ਤੋਂ 21 ਨਵੰਬਰ ਤੱਕ, ਯਾਨੀ ਕਿ ਇਹਨਾਂ 7 ਦਿਨਾਂ ਵਿੱਚ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਇਹਨਾਂ 7 ਦਿਨਾਂ ਵਿੱਚ ਮਾਤਾ ਲਕਸ਼ਮੀ ਤੁਹਾਡੀ ਰਾਸ਼ੀ ਵਾਲਿਆਂ ਉੱਤੇ ਕਿਰਪਾ ਕਰਨ ਵਾਲੀ ਹੈ। ਮਾਤਾ ਲਕਸ਼ਮੀ ਬਹੁਤ ਪ੍ਰਸੰਨ ਹੈ, ਮਿਹਰਬਾਨ ਹੈ ਤੁਹਾਡੇ ਉੱਤੇ ਇਹਨਾਂ 7 ਦਿਨਾਂ ਵਿੱਚ, ਕਿਉਂਕਿ ਬਹੁਤ ਹੀ ਦੁਰਲੱਭ ਯੋਗ ਇੱਕੋ ਵਾਰ ਬਣੇ ਹੋਏ ਹਨ, ਜਿਨ੍ਹਾਂ ਕਰਕੇ ਪੈਸਾ ਆਉਣ ਦਾ ਯੋਗ ਬਣ ਰਿਹਾ ਹੈ। ਤੁਹਾਡੇ ਲਈ ਖੁਸ਼ੀਆਂ ਤੁਹਾਡੇ ਘਰ ਦਸਤਕ ਦੇਣ ਵਾਲੀਆਂ ਹਨ, ਕਿਉਂਕਿ ਇਹਨਾਂ 7 ਦਿਨਾਂ ਵਿੱਚ ਧਨ ਲਕਸ਼ਮੀ ਪ੍ਰਾਪਤੀ ਯੋਗ, ਸਰਬ ਸਿੱਧੀ ਯੋਗ ਤੇ ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਯੋਗ, ਸੁਭਾਗਿਆਵਾਨ ਯੋਗ ਬਣ ਰਹੇ ਹਨ ਅਤੇ ਨਾਲ ਹੀ ਇਹ ਸਮਾਂ ਤੁਹਾਡੇ ਜੀਵਨ ਦੇ ਸਮੂਹ ਦੁੱਖ, ਦਰਦ, ਸੰਕਟਾਂ ਨੂੰ ਦੂਰ ਕਰ ਦੇਵੇਗਾ। ਇਹ ਸਮਾਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਹਰ ਖੇਤਰ ਵਿੱਚ ਸਫਲਤਾਵਾਂ ਮਿਲਣਗੀਆਂ। ਇਸ ਲਈ ਹੁਣ ਤੁਸੀਂ ਰੋਣਾ ਧੋਣਾ ਬੰਦ ਕਰੋ, ਆਪਣੀ ਕਿਸਮਤ ਨੂੰ ਕੋਸਣਾ ਬੰਦ ਕਰੋ, ਕਿਉਂਕਿ ਹੁਣ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਨੂੰ ਆਪਣੇ ਭਾਗ ਦਾ ਪੂਰਾ ਸਾਥ ਮਿਲਣ ਵਾਲਾ ਹੈ। ਜੋ ਮਿਹਨਤ ਤੁਸੀਂ ਪਿਛਲੇ ਕੁਝ ਸਮੇਂ ਵਿੱਚ ਕੀਤੀ ਹੈ, ਹੁਣ ਉਸ ਦੇ ਅਨੁਸਾਰ ਤੁਹਾਨੂੰ ਸਫਲਤਾਵਾਂ ਮਿਲਣਗੀਆਂ। ਤਾਂ ਦੋਸਤੋ, ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਹਨ, ਕਿਵੇਂ ਪੈਸਾ ਆਉਣ ਦਾ ਯੋਗ ਬਣ ਰਿਹਾ ਹੈ, ਕਿਹੜੀਆਂ ਖੁਸ਼ੀਆਂ ਤੁਹਾਡੇ ਘਰ ਦਸਤਕ ਦੇਣ ਵਾਲੀਆਂ ਹਨ, ਇਹ ਸਭ ਇਸ ਵੀਡੀਓ ਦੇ ਵਿੱਚ ਦੱਸਾਂਗੇ। 15 ਨਵੰਬਰ ਤੋਂ 21 ਨਵੰਬਰ ਤੱਕ ਇਹਨਾਂ 7 ਦਿਨਾਂ ਦਾ ਸੰਪੂਰਨ ਸਟੀਕ ਰਾਸ਼ੀਫਲ ਤੁਹਾਨੂੰ ਦੱਸਣ ਵਾਲੇ ਹਾਂ। ਕਿਵੇਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ 7 ਦਿਨਾਂ ਵਿੱਚ ਤੁਹਾਡੇ ਉੱਤੇ ਵਰਸੇਗੀ ਅਤੇ ਨਾਲ ਹੀ ਤੁਹਾਨੂੰ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਹੋਣਗੀਆਂ, ਕਿਹੜੀਆਂ ਜ਼ਰੂਰੀ ਗੱਲਾਂ ਦਾ ਧਿਆਨ ਰੱਖਣਾ ਹੈ, ਜਿਨ੍ਹਾਂ ਨੂੰ ਅਪਣਾਉਣ ਦੇ ਨਾਲ ਇਹ ਸਮਾਂ ਤੁਹਾਡੇ ਲਈ ਹੋਰ ਵੀ ਲਾਭਕਾਰੀ ਹੋ ਜਾਵੇਗਾ, ਇਹ ਵੀ ਇਸ ਵੀਡੀਓ ਵਿੱਚ ਦੱਸਾਂਗੇ। ਮਤਲਬ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ, ਬਹੁਤ ਹੀ ਲਾਭਕਾਰੀ ਹੈ। ਇਸ ਲਈ ਪੂਰੀ ਵੀਡੀਓ ਸਮਾਂ ਕੱਢ ਕੇ ਜ਼ਰੂਰ ਦੇਖਣਾ, ਕਿਉਂਕਿ ਅੱਜ ਦੀ ਵੀਡੀਓ ਵਿੱਚ ਦੱਸੀ ਹਰ ਗੱਲ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ, ਲਾਭਕਾਰੀ ਹੈ। ਕਿਵੇਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ 7 ਦਿਨਾਂ ਵਿੱਚ ਤੁਹਾਡੇ ਉੱਤੇ ਵਰਸਣ ਵਾਲੀ ਹੈ। ਅਤੇ ਇੱਕ ਗੱਲ ਹੋਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅੱਜ ਦੀ ਵੀਡੀਓ ਕੇਵਲ ਨਸੀਬ ਵਾਲਾ ਹੀ ਦੇਖ ਪਾਵੇਗਾ, ਕਿਉਂਕਿ ਇਹ ਵੀਡੀਓ ਬਹੁਤ ਹੀ ਭਾਗਸ਼ਾਲੀ ਹੈ ਅਤੇ ਉਹ ਮਹਾ ਬਦਨਸੀਬ ਹੋਵੇਗਾ ਜੋ ਉਮਰ ਭਰ ਪਛਤਾਏਗਾ ਜੇਕਰ ਇਸ ਵੀਡੀਓ ਨੂੰ ਪੂਰਾ ਨਾ ਦੇਖੇਗਾ, ਕਿਉਂਕਿ ਇਸ ਵੀਡੀਓ ਵਿੱਚ ਕੁਝ ਅਜਿਹੀਆਂ ਗੱਲਾਂ ਹਨ ਜੋ ਤੁਹਾਡੇ ਪੂਰੇ ਜੀਵਨ ਦੀ ਦਸ਼ਾ ਬਦਲ ਸਕਦੀਆਂ ਹਨ।
ਇਸ ਲਈ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਜ਼ਰੂਰ ਲਿਖੋ। ਤਾਂ ਦੋਸਤੋ, ਸਮਾਂ ਖਰਾਬ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਸਮਾਂ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਰਹੇਗਾ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਨੂੰ ਵੱਡੀਆਂ ਸਫਲਤਾਵਾਂ, ਵੱਡੀਆਂ ਖੁਸ਼ਖਬਰੀਆਂ, ਧਨ ਲਾਭ ਅਤੇ ਤੁਹਾਡੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਰਹੀਆਂ ਹਨ। ਇਹ ਉਹ ਸਮਾਂ ਹੈ ਕਿਉਂਕਿ ਹੁਣ ਤੁਹਾਡੀ ਰਾਸ਼ੀ ਲਈ ਮਹਾਨ ਲਕਸ਼ਮੀ ਯੋਗ, ਰਾਜਯੋਗ, ਧਨ ਯੋਗ ਬਣ ਚੁੱਕੇ ਹਨ। ਇਹ ਸਮਝ ਲਓ ਧਨ ਪ੍ਰਾਪਤੀ ਹੁਣ ਤੈਅ ਹੈ। ਹੁਣ ਤੁਹਾਡੇ ਗ੍ਰਹਿਾਂ ਵਿੱਚ ਜੋ ਵੱਡੇ ਬਦਲਾਵ ਹੋਣ ਵਾਲੇ ਹਨ, ਉਹ ਤੁਹਾਡੇ ਲਈ ਬਹੁਤ ਹੀ ਖਾਸ ਰਹਿਣ ਵਾਲੇ ਹਨ। ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਮਾਤਾ ਲਕਸ਼ਮੀ ਦੀ ਕਿਰਪਾ ਹੁਣ ਤੁਹਾਡੇ ਉੱਤੇ ਹੋਰ ਵੀ ਵੱਧ ਰਹੀ ਹੈ। ਅਤੇ ਦੱਸ ਦਈਏ ਕਿ ਜੇ ਤੁਸੀਂ ਮਾਤਾ ਲਕਸ਼ਮੀ ਜੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰਦੇ ਹੋ, ਉਸ ਕੰਮ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ, ਨਿਸ਼ਚਿਤ ਤੌਰ ਤੇ ਲਾਭ ਮਿਲੇਗਾ। ਮਾਂ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਸੀਂ ਹੁਣ ਆਪਣੇ ਜੀਵਨ ਵਿੱਚ ਬਹੁਤ ਤੇਜ਼ੀ ਦੇ ਨਾਲ ਤਰੱਕੀ ਕਰਦੇ ਹੋਏ ਅੱਗੇ ਵਧੋਗੇ, ਸਫਲਤਾਵਾਂ ਦੇ ਨਵੇਂ ਰਿਕਾਰਡ ਕਾਇਮ ਕਰੋਗੇ। ਹਰ ਖੇਤਰ ਵਿੱਚ ਕਾਮਯਾਬੀ ਮਿਲੇਗੀ, ਚਾਹੇ ਸਿੱਖਿਆ ਹੋਵੇ, ਨੌਕਰੀ ਹੋਵੇ ਜਾਂ ਵਪਾਰ। ਨਵੀਆਂ-ਨਵੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ। ਮਾਤਾ ਲਕਸ਼ਮੀ ਤੁਹਾਡੇ ਉੱਤੇ ਬਿਲਕੁਲ ਮਿਹਰਬਾਨ ਹੈ। ਇਹ ਸਮਾਂ ਤੁਹਾਡੇ ਜੀਵਨ ਦੇ ਸਾਰੇ ਦੁੱਖਾਂ ਦਾ ਅੰਤ ਕਰਨ ਵਾਲਾ ਹੈ। ਦੋਸਤੋ, ਇੱਕ ਗੱਲ ਦਾ ਧਿਆਨ ਰੱਖਣਾ ਕਿ ਕਿਸੇ ਦੇ ਭੁਲੇਖੇ ਵਿੱਚ ਆ ਕੇ ਕੋਈ ਵੀ ਮਹੱਤਵਪੂਰਨ ਫੈਸਲਾ ਨਾ ਕਰੋ, ਕਿਸੇ ਦੇ ਭਰੋਸੇ ਤੇ ਕੋਈ ਕੰਮ ਨਾ ਕਰੋ, ਕਿਉਂਕਿ ਜੇ ਤੁਸੀਂ ਕਿਸੇ ਦੇ ਭੁਲੇਖੇ ਦੇ ਵਿੱਚ ਆ ਕੇ ਕੰਮ ਕਰੋਗੇ, ਉਸ ਨਾਲ ਨੁਕਸਾਨ ਹੋ ਸਕਦਾ ਹੈ। ਇਹ ਫੈਸਲਾ ਚਾਹੇ ਕੈਰੀਅਰ, ਵਪਾਰ, ਨੌਕਰੀ ਜਾਂ ਪ੍ਰੇਮ ਸੰਬੰਧ ਵਿੱਚ ਹੋਵੇ, ਸੋਚ ਸਮਝ ਕੇ ਫੈਸਲਾ ਕਰੋ। ਦੂਜੀ ਗੱਲ, ਤੁਹਾਡੇ ਅੰਦਰ ਇੱਕ ਵੱਡੀ ਕਮਜ਼ੋਰੀ ਹੈ, ਤੁਸੀਂ ਲੋਕਾਂ 'ਤੇ ਬਹੁਤ ਜਲਦੀ ਭਰੋਸਾ ਕਰ ਲੈਂਦੇ ਹੋ। ਲੋਕ ਤੁਹਾਡੇ ਭੋਲੇਪਨ ਦਾ ਗਲਤ ਫਾਇਦਾ ਲੈ ਲੈਂਦੇ ਹਨ, ਉਹ ਤੁਹਾਡੇ ਤੋਂ ਕੰਮ ਕਢਵਾ ਲੈਂਦੇ ਹਨ, ਪੈਸਾ ਵੀ ਲੈ ਲੈਂਦੇ ਹਨ, ਪਰ ਜਦ ਤੁਹਾਡੀ ਵਾਰੀ ਆਉਂਦੀ ਹੈ ਤੁਹਾਨੂੰ ਕੁਝ ਵੀ ਨਹੀਂ ਮਿਲਦਾ। ਇਸ ਲਈ ਅਜਿਹੇ ਲੋਕਾਂ ਤੋਂ ਬਚੋ ਜੋ ਤੁਹਾਡਾ ਗਲਤ ਯੂਜ਼ ਕਰਦੇ ਹਨ। ਆਪਣੇ ਆਪ ਅੱਗੇ ਵਧੋ, ਕਿਸੇ 'ਤੇ ਨਿਰਭਰ ਨਾ ਰਹੋ, ਕਿਉਂਕਿ ਹੁਣ ਤੁਹਾਨੂੰ ਸਫਲਤਾ ਹਾਸਲ ਕਰਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਦੋਸਤੋ, ਜੇਕਰ ਗੱਲ ਕਰੀਏ ਸਿੱਖਿਆ, ਨੌਕਰੀ ਅਤੇ ਵਪਾਰ ਦੀ, ਤਾਂ ਸਿੱਖਿਆ, ਨੌਕਰੀ ਤੇ ਵਪਾਰ ਦੇ ਖੇਤਰ ਵਿੱਚ ਤੁਸੀਂ ਜੋ ਵੀ ਕੋਸ਼ਿਸ਼ ਕਰੋਗੇ, ਨਿਸ਼ਚਿਤ ਤੌਰ 'ਤੇ ਸਫਲ ਹੋਵੋਗੇ।
ਨੌਕਰੀ ਵਾਲਿਆਂ ਨੂੰ ਚੰਗੀ ਖਬਰ ਮਿਲੇਗੀ। ਜੋ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਪਸੰਦ ਨੌਕਰੀ ਮਿਲੇਗੀ। ਜਿਨ੍ਹਾਂ ਨੇ ਪ੍ਰਤੀਯੋਗੀ ਪ੍ਰੀਖਿਆ ਦਿੱਤੀ ਹੈ, ਉਸ ਦਾ ਨਤੀਜਾ ਚੰਗਾ ਆ ਸਕਦਾ ਹੈ। ਵਪਾਰੀਆਂ ਨੂੰ ਵਪਾਰ ਵਿੱਚ ਤਰੱਕੀ ਮਿਲੇਗੀ। ਪਰ ਇੱਕ ਗੱਲ ਦਾ ਧਿਆਨ ਰੱਖੋ, ਸਾਵਧਾਨ ਰਹੋ, ਕੋਈ ਧੋਖਾ ਦੇ ਸਕਦਾ ਹੈ। ਆਪਣੇ ਫੈਸਲੇ ਆਪ ਕਰੋ, ਕਿਸੇ ਦੇ ਭਰੋਸੇ ਤੇ ਆ ਕੇ ਕੋਈ ਵੱਡਾ ਫੈਸਲਾ ਨਾ ਕਰੋ। ਹੁਣ ਗੱਲ ਕਰਦੇ ਹਾਂ ਜੀ ਪ੍ਰੇਮ ਅਤੇ ਵਿਆਹ ਦੀ। ਪ੍ਰੇਮ ਸੰਬੰਧਾਂ ਲਈ ਸਮਾਂ ਬਹੁਤ ਵਧੀਆ ਹੈ। ਅਵਿਆਹੇ ਹੋਏ ਵਿਅਕਤੀਆਂ ਨੂੰ ਚੰਗਾ ਰਿਸ਼ਤਾ ਮਿਲ ਸਕਦਾ ਹੈ। ਘਰ ਵਿੱਚ ਵਿਆਹ ਦੀਆਂ ਗੱਲਾਂ ਚੱਲ ਸਕਦੀਆਂ ਹਨ। ਮਨਚਾਹਾ ਜੀਵਨ ਸਾਥੀ ਮਿਲ ਸਕਦਾ ਹੈ। ਜੇਕਰ ਸੰਤਾਨ ਦੀ ਗੱਲ ਕਰੀਏ ਤਾਂ ਸੰਤਾਨ ਪ੍ਰਾਪਤੀ ਦਾ ਸੁੱਖ ਮਿਲਣ ਦਾ ਯੋਗ ਹੈ। ਘਰ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਹੁਣ ਤੁਹਾਡੀ ਗੱਲ ਕਰਦੇ ਹਾਂ ਸਭ ਤੋਂ ਵੱਡੀ ਕਮਜ਼ੋਰੀ ਦੀ, ਤਾਂ ਸਭ ਤੋਂ ਵੱਡੀ ਤੁਹਾਡੀ ਕਮਜ਼ੋਰੀ ਹੈ ਕਿ ਗੁੱਸਾ ਬਹੁਤ ਜਲਦੀ ਆਉਂਦਾ ਹੈ, ਤੁਹਾਡੇ ਕੰਮ ਜੋ ਵਿਗਾੜ ਦਿੰਦਾ ਹੈ। ਗੁੱਸੇ ਤੇ ਕੰਟਰੋਲ ਕਰੋ, ਚੰਗਾ ਬੋਲੋ ਤੇ ਨਾਲ ਹੀ ਵਾਹਨ ਸਾਵਧਾਨੀ ਦੇ ਨਾਲ ਚਲਾਓ, ਨਹੀਂ ਤਾਂ ਕੋਈ ਦੁਰਘਟਨਾ ਦਾ ਚਾਂਸ ਬਣ ਸਕਦਾ ਹੈ। ਵਾਹਨ ਦਾ ਸੁੱਖ ਵੀ ਮਿਲ ਸਕਦਾ ਹੈ, ਨਵਾਂ ਵਾਹਨ ਵੀ ਤੁਸੀਂ ਖਰੀਦ ਸਕਦੇ ਹੋ, ਮਕਾਨ ਜਾਂ ਜਾਇਦਾਦ ਤੁਸੀਂ ਖਰੀਦ ਸਕਦੇ ਹੋ। ਸਾਵਧਾਨੀ ਇੱਕ ਗੱਲ ਦੀ ਹੋਰ ਰੱਖਣੀ ਹੈ ਕਿ ਜੇਕਰ ਤੁਸੀਂ ਬੁਰੀ ਸੰਗਤ ਛੱਡ ਦਿਓ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਜੇ ਤੁਸੀਂ ਬੁਰੀ ਸੰਗਤ ਦੇ ਵਿੱਚ ਫਸੇ ਹੋ, ਜਿਵੇਂ ਕਿ ਨਸ਼ਾ ਜਾਂ ਗਲਤ ਆਦਤ ਛੱਡ ਦਿਓ, ਤਾਂ ਮੈਂ ਲਿਖ ਕੇ ਦਿੰਦੀ ਹਾਂ ਕਿ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਨਿਰਾਸ਼ਾ ਦੇ ਬੱਦਲ ਹਮੇਸ਼ਾ ਲਈ ਦੂਰ ਹੋ ਜਾਣਗੇ। ਚੰਗੀ ਰਾਹ ਚੁਣੋ ਤੇ ਕੈਰੀਅਰ ਦੇ ਵਿੱਚ ਅੱਗੇ ਵਧੋ। ਮਾਪਿਆਂ ਤੇ ਬਜ਼ੁਰਗਾਂ ਦਾ ਸਤਿਕਾਰ ਕਰੋ, ਫਿਰ ਦੇਖਣਾ ਤੁਹਾਨੂੰ ਹਰ ਕੰਮ ਦੇ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਜੇਕਰ ਸਿਹਤ ਦੀ ਗੱਲ ਕਰੀਏ ਤਾਂ ਸਿਹਤ ਚੰਗੀ ਰਹੇਗੀ, ਪਰ ਤਣਾਅ ਤੋਂ ਦੂਰ ਰੋਜ਼ ਯੋਗਾ ਕਰੋ, ਆਯੁਰਵੈਦਿਕ ਚੀਜ਼ਾਂ ਖਾਓ, ਤੁਹਾਨੂੰ ਲਾਭ ਮਿਲੇਗਾ। ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਲਈ ਇਹ 7 ਦਿਨ ਬਹੁਤ ਹੀ ਲਾਭਦਾਇਕ ਹੋਣਗੇ। ਇਹਨਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ ਅਤੇ ਕਈ ਸਫਲਤਾਵਾਂ ਇਹਨਾਂ ਨੂੰ ਮਿਲਣ ਵਾਲੀਆਂ ਹਨ, ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।